ਵੀ ਜਦੋਂ ਅਸੀਂ ਜਵਾਨ ਹੁੰਦੇ ਹਾਂ, ਅਸੀਂ ਜਲਦੀ ਵੱਡੇ ਹੋਣ ਤੇ ਸਵੈ ਨਿਰਭਰ ਬਣਨ ਬਾਰੇ ਸੋਚਦੇ ਹਾਂ। ਅਸੀਂ ਸੋਚਦੇ ਹਾਂ ਕਿ ਵੱਡੇ ਹੋ ਕੇ ਅਸੀਂ ਖੁੱਲ੍ਹ ਕੇ ਜੀਵਨ ਬਿਤਾਵਾਂਗੇ, ਸਾਨੂੰ ਕਿਸੇ ਦੀ ਰੋਕ ਟੋਕ ਨਹੀਂ ਹੋਏਗੀ, ਪਰ ਅਜਿਹਾ ਨਹੀਂ ਹੁੰਦਾ। ਨੌਕਰੀ ਜੁਆਇਨ ਕਰਨ ਤੋਂ ਬਾਅਦ ਤੁਹਾਨੂੰ ਛੁੱਟੀ ਲੈਣ ਤੋਂ ਪਹਿਲਾਂ ਵੀ ਪੂਰੀ ਯੋਜਨਾ ਬਣਾਉਣੀ ਪੈਂਦੀ ਹੈ। ਪਰ ਅੱਜ ਅਸੀਂ ਤੁਹਾਨੂੰ ਇੱਕ ਐਸੇ ਵਿਅਕਤੀ ਬਾਰੇ ਦੱਸਾਂਗੇ ਜੋ ਆਪਣੀ ਦਸ ਸਾਲਾਂ ਦੀ ਸਰਵਿਸ ਵਿੱਚ ਸ਼ਾਇਦ ਹੀ ਕਦੇ ਦਫ਼ਤਰ ਗਿਆ ਹੋਵੇ। ਜਿਸ ਵਿਅਕਤੀ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਸ ਬਾਰੇ ਜਾਣ ਕੇ ਕਈਆਂ ਨੂੰ ਉਸ ਤੋਂ ਜਲਨ ਹੋ ਸਕਦੀ ਹੈ। ਥਾਈਲੈਂਡ 'ਚ ਇੱਕ ਸਰਕਾਰੀ ਕਰਮਚਾਰੀ ਹਰ ਰਾਤ ਨਾਈਟ ਕਲੱਬਾਂ 'ਚ ਜਾਂਦਾ ਸੀ ਤੇ ਉਹ ਦਸ ਸਾਲਾਂ ਤੱਕ ਦਫ਼ਤਰ ਹੀ ਨਹੀਂ ਗਿਆ। ਹੈਰਾਨੀ ਦੀ ਗੱਲ ਤੇ ਇਹ ਹੈ ਕਿ ਇਸ ਨਾਲ ਉਹਦੀ ਤਨਖਾਹ ਜਾਂ ਬੋਨਸ ਤੇ ਕਦੇ ਕੋਈ ਫਰਕ ਹੀ ਨਹੀਂ ਪਿਆ। ਥਾਈਲੈਂਡ ਦਾ ਇੱਕ ਵਿਅਕਤੀ ਸਰਕਾਰੀ ਨੌਕਰੀ ਕਰ ਰਿਹਾ ਸੀ, ਪਰ ਉਸ ਨੂੰ ਆਪਣੇ ਕੰਮ 'ਚ ਕੋਈ ਦਿਲਚਸਪੀ ਹੈ ਹੀ ਨਹੀਂ ਸੀ। ਇਹੀ ਕਾਰਨ ਹੈ ਕਿ ਪਿਛਲੇ ਦਸ ਸਾਲਾਂ ਤੋਂ ਦਫ਼ਤਰ ਦੀ ਬਜਾਏ ਹਰ ਰਾਤ ਨਾਈਟ ਕਲੱਬਾਂ 'ਚ ਜਾਂਦਾ ਰਿਹਾ। ਉਹ ਗਾਉਣ ਦਾ ਸ਼ੌਕੀਨ ਸੀ ਤੇ ਨਾਈਟ ਕਲੱਬਾਂ 'ਚ ਗਾਉਂਦਾ ਸੀ। ਸਾਰੀ ਰਾਤ ਜਾਗ ਕੇ ਉਹ ਥੱਕ ਜਾਂਦਾ ਸੀ ਤੇ ਥਕਾਵਟ ਕਾਰਨ ਉਹ ਵਿਅਕਤੀ ਦਿਨ ਵੇਲੇ ਦਫ਼ਤਰ ਹੀ ਨਾ ਜਾਂਦਾ। ਸਾਊਥ ਚਾਈਨਾ ਮਾਰਨਿੰਗ ਪੋਸਟ ਦੀ ਰਿਪੋਰਟ ਮੁਤਾਬਕ ਵਿਅਕਤੀ ਦੀ ਨੌਕਰੀ ਆਫਤ ਰੋਕਥਾਮ ਅਤੇ ਮਿਟੀਗੇਸ਼ਨ ਵਿਭਾਗ ਵਿੱਚ ਸੀ। ਰਿਪੋਰਟ ਮੁਤਾਬਕ ਇਸ ਸਭ ਦੇ ਬਾਵਜੂਦ ਉਸ ਨੂੰ ਨਾ ਤਾਂ ਨੌਕਰੀ ਤੋਂ ਕੱਢਿਆ ਗਿਆ ਤੇ ਨਾ ਹੀ ਕੋਈ ਸਜ਼ਾ ਦਿੱਤੀ ਗਈ। ਉਸ ਵਿਅਕਤੀ ਨੂੰ ਸਮੇਂ-ਸਮੇਂ ਉੱਤੇ ਬੋਨਸ ਵੀ ਮਿਲਦਾ ਤੇ ਸਮੇਂ ਸਿਰ ਤਨਖਾਹ ਵੀ ਮਿਲਦੀ। ਇਹ ਮਾਮਲਾ ਫੇਸਬੁੱਕ ਦੇ ਵਾਚਡੌਗ ਨਾਂ ਦੇ ਪੇਜ ਤੋਂ ਸਾਹਮਣੇ ਆਇਆ। ਫਿਲਹਾਲ ਸਥਾਨਕ ਪ੍ਰਸ਼ਾਸਨ ਵੱਲੋਂ ਇਹ ਸਪਸ਼ਟ ਨਹੀਂ ਕੀਤਾ ਗਿਆ ਹੈ ਕਿ ਇਸ ਤੇ ਕੀ ਕਾਰਵਾਈ ਕੀਤੀ ਜਾਏਗੀ। ਥਾਈਲੈਂਡ ਦੇ ਕਾਨੂੰਨ ਮੁਤਾਬਕ ਭ੍ਰਿਸ਼ਟਾਚਾਰ ਦੀ ਸਜ਼ਾ ਦਸ ਸਾਲ ਦੀ ਕੈਦ ਤੇ ਪੰਜ ਹਜ਼ਾਰ ਤੋਂ ਪੰਜਾਹ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਹੈ। ਵੀ ਜਦੋਂ ਅਸੀਂ ਜਵਾਨ ਹੁੰਦੇ ਹਾਂ, ਅਸੀਂ ਜਲਦੀ ਵੱਡੇ ਹੋਣ ਤੇ ਸਵੈ ਨਿਰਭਰ ਬਣਨ ਬਾਰੇ ਸੋਚਦੇ ਹਾਂ। ਅਸੀਂ ਸੋਚਦੇ ਹਾਂ ਕਿ ਵੱਡੇ ਹੋ ਕੇ ਅਸੀਂ ਖੁੱਲ੍ਹ ਕੇ ਜੀਵਨ ਬਿਤਾਵਾਂਗੇ, ਸਾਨੂੰ ਕਿਸੇ ਦੀ ਰੋਕ ਟੋਕ ਨਹੀਂ ਹੋਏਗੀ, ਪਰ ਅਜਿਹਾ ਨਹੀਂ ਹੁੰਦਾ। ਨੌਕਰੀ ਜੁਆਇਨ ਕਰਨ ਤੋਂ ਬਾਅਦ ਤੁਹਾਨੂੰ ਛੁੱਟੀ ਲੈਣ ਤੋਂ ਪਹਿਲਾਂ ਵੀ ਪੂਰੀ ਯੋਜਨਾ ਬਣਾਉਣੀ ਪੈਂਦੀ ਹੈ। ਪਰ ਅੱਜ ਅਸੀਂ ਤੁਹਾਨੂੰ ਇੱਕ ਐਸੇ ਵਿਅਕਤੀ ਬਾਰੇ ਦੱਸਾਂਗੇ ਜੋ ਆਪਣੀ ਦਸ ਸਾਲਾਂ ਦੀ ਸਰਵਿਸ ਵਿੱਚ ਸ਼ਾਇਦ ਹੀ ਕਦੇ ਦਫ਼ਤਰ ਗਿਆ ਹੋਵੇ। ਜਿਸ ਵਿਅਕਤੀ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਸ ਬਾਰੇ ਜਾਣ ਕੇ ਕਈਆਂ ਨੂੰ ਉਸ ਤੋਂ ਜਲਨ ਹੋ ਸਕਦੀ ਹੈ। ਥਾਈਲੈਂਡ 'ਚ ਇੱਕ ਸਰਕਾਰੀ ਕਰਮਚਾਰੀ ਹਰ ਰਾਤ ਨਾਈਟ ਕਲੱਬਾਂ 'ਚ ਜਾਂਦਾ ਸੀ ਤੇ ਉਹ ਦਸ ਸਾਲਾਂ ਤੱਕ ਦਫ਼ਤਰ ਹੀ ਨਹੀਂ ਗਿਆ। ਹੈਰਾਨੀ ਦੀ ਗੱਲ ਤੇ ਇਹ ਹੈ ਕਿ ਇਸ ਨਾਲ ਉਹਦੀ ਤਨਖਾਹ ਜਾਂ ਬੋਨਸ ਤੇ ਕਦੇ ਕੋਈ ਫਰਕ ਹੀ ਨਹੀਂ ਪਿਆ। ਥਾਈਲੈਂਡ ਦਾ ਇੱਕ ਵਿਅਕਤੀ ਸਰਕਾਰੀ ਨੌਕਰੀ ਕਰ ਰਿਹਾ ਸੀ, ਪਰ ਉਸ ਨੂੰ ਆਪਣੇ ਕੰਮ 'ਚ ਕੋਈ ਦਿਲਚਸਪੀ ਹੈ ਹੀ ਨਹੀਂ ਸੀ। ਇਹੀ ਕਾਰਨ ਹੈ ਕਿ ਪਿਛਲੇ ਦਸ ਸਾਲਾਂ ਤੋਂ ਦਫ਼ਤਰ ਦੀ ਬਜਾਏ ਹਰ ਰਾਤ ਨਾਈਟ ਕਲੱਬਾਂ 'ਚ ਜਾਂਦਾ ਰਿਹਾ। ਉਹ ਗਾਉਣ ਦਾ ਸ਼ੌਕੀਨ ਸੀ ਤੇ ਨਾਈਟ ਕਲੱਬਾਂ 'ਚ ਗਾਉਂਦਾ ਸੀ। ਸਾਰੀ ਰਾਤ ਜਾਗ ਕੇ ਉਹ ਥੱਕ ਜਾਂਦਾ ਸੀ ਤੇ ਥਕਾਵਟ ਕਾਰਨ ਉਹ ਵਿਅਕਤੀ ਦਿਨ ਵੇਲੇ ਦਫ਼ਤਰ ਹੀ ਨਾ ਜਾਂਦਾ।
ਸਾਊਥ ਚਾਈਨਾ ਮਾਰਨਿੰਗ ਪੋਸਟ ਦੀ ਰਿਪੋਰਟ ਮੁਤਾਬਕ ਵਿਅਕਤੀ ਦੀ ਨੌਕਰੀ ਆਫਤ ਰੋਕਥਾਮ ਅਤੇ ਮਿਟੀਗੇਸ਼ਨ ਵਿਭਾਗ ਵਿੱਚ ਸੀ। ਰਿਪੋਰਟ ਮੁਤਾਬਕ ਇਸ ਸਭ ਦੇ ਬਾਵਜੂਦ ਉਸ ਨੂੰ ਨਾ ਤਾਂ ਨੌਕਰੀ ਤੋਂ ਕੱਢਿਆ ਗਿਆ ਤੇ ਨਾ ਹੀ ਕੋਈ ਸਜ਼ਾ ਦਿੱਤੀ ਗਈ। ਉਸ ਵਿਅਕਤੀ ਨੂੰ ਸਮੇਂ-ਸਮੇਂ ਉੱਤੇ ਬੋਨਸ ਵੀ ਮਿਲਦਾ ਤੇ ਸਮੇਂ ਸਿਰ ਤਨਖਾਹ ਵੀ ਮਿਲਦੀ। ਇਹ ਮਾਮਲਾ ਫੇਸਬੁੱਕ ਦੇ ਵਾਚਡੌਗ ਨਾਂ ਦੇ ਪੇਜ ਤੋਂ ਸਾਹਮਣੇ ਆਇਆ। ਫਿਲਹਾਲ ਸਥਾਨਕ ਪ੍ਰਸ਼ਾਸਨ ਵੱਲੋਂ ਇਹ ਸਪਸ਼ਟ ਨਹੀਂ ਕੀਤਾ ਗਿਆ ਹੈ ਕਿ ਇਸ ਤੇ ਕੀ ਕਾਰਵਾਈ ਕੀਤੀ ਜਾਏਗੀ। ਥਾਈਲੈਂਡ ਦੇ ਕਾਨੂੰਨ ਮੁਤਾਬਕ ਭ੍ਰਿਸ਼ਟਾਚਾਰ ਦੀ ਸਜ਼ਾ ਦਸ ਸਾਲ ਦੀ ਕੈਦ ਤੇ ਪੰਜ ਹਜ਼ਾਰ ਤੋਂ ਪੰਜਾਹ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਹੈ।